ਇੱਕ ਬਹੁਤ ਹੀ ਵਧੀਆ ਕਾਰਜਕਰਤਾ ਸਵਰਗੀ ਸ਼੍ਰੀ ਰਵੀ ਗੋਇਲ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਬੈਠੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਰਵੀ ਜੀ ਪਿਛਲੇ ਦਿਨੀ ਪੰਜ ਸੱਤ ਦਿਨ ਬਿਮਾਰ ਹੋਏ, ਪਰ ਉਹ ਪਰਮਾਤਮਾ ਨੂੰ ਜੋ ਜਿਵੇਂ ਕਿ ਕਹਿੰਦੇ ਆ ਮਨਜ਼ੂਰ ਹੁੰਦਾ ਉਹੀ ਹੁੰਦਾ, ਉਹ ਸਾਨੂੰ ਛੱਡ ਕੇ ਚਲੇ ਗਏ। ਇੰਨਾ ਹਸਮੁਖ ਚਿਹਰਾ ਰੋਜ਼ ਅਸੀਂ ਦੇਖਣਾ, ਰੋਜ਼ ਮਿਲਣਾ, ਕਿਉਂਕਿ ਦੁਕਾਨ ਬਾਜ਼ਾਰ ਦੇ ਵਿੱਚ ਹੀ ਆ, ਹਰ ਵੇਲੇ ਲੰਘਦੇ ਵੜਦੇ ਉਹਨਾਂ ਨੂੰ ਮਿਲਣਾ, ਬੁਲਾਉਣਾ। ਇੰਨਾ ਹਸਮੁਖ ਸੁਭਾਅ, ਇੰਨੇ ਵਧੀਆ ਇਨਸਾਨ ਦਾ ਚਲੇ ਜਾਣਾ, ਜਿੱਥੇ ਸਮਾਜ ਨੂੰ ਬਹੁਤ ਵੱਡਾ ਘਾਟਾ, ਪਰਿਵਾਰ ਨੂੰ ਤਾਂ ਹੈ ਹੀ ਆ, ਔਰ ਉੱਥੇ ਭਾਰਤੀ ਜਨਤਾ ਪਾਰਟੀ ਔਰ ਬੰਗਾ ਨੂੰ ਵੀ ਬਹੁਤ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਬੰਗਿਆਂ ਦੇ ਵਿਕਾਸ ਦੇ ਵਿੱਚ ਜਦੋਂ ਪ੍ਰਧਾਨ ਰਹੇ ਪੰਜ ਸਾਲ, ਬਹੁਤ ਵੱਡਾ ਯੋਗਦਾਨ ਦਿੱਤਾ। ਕਹਿਣਾ ਰਵੀ ਜੀ ਪ੍ਰੋਗਰਾਮ ਆ ਜਾਓ, ਕਿਉਂਕਿ ਉਹਨਾਂ ਦਾ ਜਿਹੜਾ ਦੁਕਾਨ ਆ ਉਹ ਬੜੀ ਬਾਜ਼ਾਰ ਦੇ ਵਿੱਚ, ਉਹਨੇ ਕਹਿਣਾ ਆ ਜਾਓ ਜੀ, ਮੈਂ ਕਰ ਦੇਣਾ ਪ੍ਰਬੰਧ ਸਾਰੇ। ਕਦੀ ਸ਼ਿਕਵਾ ਨਹੀਂ, ਕੋਈ ਝੰਜਟ ਉਹਨਾਂ ਦੇ ਕੋਲ, ਕਿਸੇ ਨੂੰ ਨਾ ਨਹੀਂ, ਕਿਸੇ ਵਰਗ ਦਾ ਬੰਦਾ, ਕਿਸੇ ਮਤਲਬ ਅਮੀਰ ਗਰੀਬ ਕੋਈ ਚੱਕਰ ਨਹੀਂ ਸੀ। ਔਰ ਇਹੋ ਜਿਹੇ ਇਨਸਾਨ ਦਾ ਚਲਿਆ ਜਾਣਾ ਜਿੱਥੇ ਸਾਰੇ ਸਮਾਜ ਨੂੰ ਦੁੱਖ ਦਾ, ਉੱਥੇ ਪਰਿਵਾਰ ਦੇ ਤਾਂ ਨਾ ਪੂਰਾ ਹੋਣ ਵਾਲਾ ਘਾਟਾ ਤਾਂ ਹੈ ਹੀ ਆ। ਅੱਜ ਇਸ ਪਰਿਵਾਰ ਨੂੰ ਸ਼ਰਧਾਂਜਲੀ ਦੇਣ ਲਈ ਸਾਡੇ ਵੱਖ-ਵੱਖ ਰਾਜਨੀਤਿਕ ਹਸਤੀਆਂ, ਸਮਾਜਿਕ ਹਸਤੀਆਂ ਪਹੁੰਚੀਆਂ। ਉਸ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਊਸ਼ਾ ਗੋਇਲ ਜੀ, ਉਹਨਾਂ ਦੀਆਂ ਤਿੰਨ ਬੇਟੀਆਂ ਨਿਸ਼ੂ ਗੋਇਲ, ਨਿਸ਼ੂ ਸਿੰਗਲਾ, ਰਿਤਿਕਾ ਗੁਪਤਾ ਔਰ ਕੋਮਲ ਗਰਗ ਔਰ ਇੱਕ ਬੇਟਾ ਸਾਹਿਲ, ਉਹਨਾਂ ਨੂੰ ਪਿੱਛੇ ਛੱਡ ਕੇ ਆਪ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਵਿਲੀਨ ਹੋ ਗਏ। ਇਸ ਤੋਂ ਇਲਾਵਾ ਉਹਨਾਂ ਦੇ ਪਰਿਵਾਰ ਦੇ ਵਿੱਚ ਜਿਨ੍ਹਾਂ ਨੂੰ ਉਹਨਾਂ ਨੇ ਆਪਣੇ ਪੁੱਤਰਾਂ ਵਾਂਗ ਹੀ ਪਾਲਿਆ, ਉਹਨਾਂ ਦੇ ਭਤੀਜੇ ਪੰਕਜ ਗੋਇਲ ਜੀ, ਹੈਪੀ ਗੋਇਲ ਜੀ, ਦੀਪਕ ਗੋਇਲ, ਅਮਿਤ, ਨਿਖਿਲ, ਇਹਨਾਂ ਨੂੰ ਵੀ ਉਹਨਾਂ ਨੇ ਸਾਹਿਲ ਦੀ ਤਰ੍ਹਾਂ ਜਿੱਦਾਂ ਆਪਣੇ ਬੱਚਿਆਂ ਨੂੰ ਪਾਲਿਆ, ਇੱਦਾਂ ਇਹਨਾਂ ਨੂੰ ਪਾਲਿਆ, ਕਿਉਂਕਿ ਉਹਨਾਂ ਦੇ ਇਹ ਚਾਰ ਭਰਾ ਸੀਗੇ, ਬਾਕੀ ਸਾਰੇ ਭਰਾ ਪਰਮਾਤਮਾ ਨੂੰ ਪਹਿਲਾਂ ਹੀ ਪਿਆਰੇ ਹੋ ਗਏ ਸੀ। ਸੋ ਇਹ ਬਹੁਤ ਵਧੀਆ ਪਰਿਵਾਰ, ਸਮਾਜ ਦੇ ਵਿੱਚ ਵਿਚਰਨ ਵਾਲਾ ਪਰਿਵਾਰ ਹੈ।
ਸਾਡੇ ਕੋਲ ਬੜੀਆਂ ਹਸਤੀਆਂ ਆਈਆਂ, ਬਹੁਤ ਬੁਲਾਰੇ ਵੀ ਬਹੁਤ ਆਏ ਆ, ਜਿਨ੍ਹਾਂ ਨੂੰ ਮੈਂ ਨਾ ਬੁਲਾ ਸਕਿਆ ਉਹਨਾਂ ਤੋਂ ਮੈਂ ਮਾਫੀ ਚਾਹੁੰਦਾ। ਪਰ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਸਾਡੇ ਪੂਰਵ ਜ਼ਿਲ੍ਹਾ ਪ੍ਰਧਾਨ, ਜਿਨ੍ਹਾਂ ਦੇ ਵੇਲੇ ਇਹ ਨਗਰ ਕੌਂਸਲ ਦੇ ਪ੍ਰਧਾਨ ਵੀ ਰਹੇ ਆ, ਸੰਜੀਵ ਭਾਰਦਵਾਜ ਜੀ, ਉਹ ਆ ਕੇ ਸ਼ਰਧਾ ਸੁਮਨ।
ਪਰਮ ਪਵਿੱਤਰ ਸ਼੍ਰੀ ਗਰੁੜ ਪੁਰਾਣ ਜੀ ਦੀ ਹਾਜ਼ਰੀ 'ਚ ਬਿਰਾਜਮਾਨ ਮਾਤਰੀ ਸ਼ਕਤੀ ਤੇ ਭਰਾਵੋ, ਅੱਜ ਅਸੀਂ ਉਸ ਪਵਿੱਤਰ ਆਤਮਾ ਨੂੰ ਅੰਤਮ ਸ਼ਰਧਾਂਜਲੀ ਦੇਣ ਵਾਸਤੇ ਇਕੱਤਰ ਹੋਏ ਹਾਂ, ਜਿਨ੍ਹਾਂ ਦਾ ਜੀਵਨ ਸਾਰੇ ਨਗਰ ਵਾਸੀਆਂ ਦੇ ਸਾਹਮਣੇ ਹੀ ਹੈ, ਕੋਈ ਲੁਕਾਉਣ ਵਾਲੀ ਗੱਲ ਨਹੀਂ ਹੈ, ਕਿਉਂਕਿ ਉਹ ਪੂਰੇ ਕਰਮਯੋਗੀ ਸੀਗੇ, ਆਪਣੇ ਪੂਰੇ ਕਰਮ ਦੇ ਨਾਲ ਹੀ ਅੱਜ ਇੱਥੇ ਤੱਕ ਪਹੁੰਚੇ ਸੀ। ਉਹ ਉਹਨਾਂ ਨੇ ਜਿਸ ਤਰ੍ਹਾਂ ਆਪਣੇ ਵਪਾਰ ਨੂੰ ਵਧਾਇਆ ਹੈ, ਉਸੇ ਤਰ੍ਹਾਂ ਸਮਾਜ ਦੇ ਵਿੱਚ ਵੀ ਆਪਣਾ ਪੂਰਾ ਸਹਿਯੋਗ ਦਿੱਤਾ ਹੈ। ਉਹ ਭਾਰਤੀ ਜਨਤਾ ਪਾਰਟੀ ਦੇ ਬੜੇ ਹੀ ਕਰਮਠ ਕਾਰਜਕਰਤਾ ਸੀ। ਜਦ ਵੀ ਸਾਨੂੰ ਲੋੜ ਪਈ ਉਹਨਾਂ ਦੀ ਪਾਰਟੀ ਨੂੰ ਕਿਸੇ ਵੀ ਕੰਮ ਲਈ, ਚਾਹੇ ਉਹ ਆਰਥਿਕ ਦ੍ਰਿਸ਼ਟੀ ਨਾਲ ਹੋਵੇ, ਚਾਹੇ ਉਹ ਉਹਨਾਂ ਦੀ ਪਹੁੰਚ ਦਾ ਹੋਵੇ ਕਿ ਉਹਨਾਂ ਨੇ ਪਹੁੰਚਣਾ ਜ਼ਰੂਰ ਆ, ਉਹ ਜ਼ਰੂਰ ਹਾਜ਼ਰ ਹੋਏ ਔਰ ਹਰ ਕੰਮ ਲਈ ਪਾਰਟੀ ਦੀ ਸੇਵਾ ਕੀਤੀ ਹੈ। ਇਹ ਜਿਹੜਾ ਭਾਰੀ ਇਕੱਠ ਹਰ ਸਮਾਜ ਦੇ ਵਿੱਚੋਂ ਹਰ ਵਿਅਕਤੀ ਇੱਥੇ ਪਹੁੰਚਿਆ ਹੈ, ਹਰ ਰਾਜਨੀਤਿਕ ਪਾਰਟੀਆਂ ਇੱਥੇ ਪਹੁੰਚੀਆਂ ਨੇ, ਉਹ ਕਾਰਨ ਸੀਗਾ ਕਿ ਰਵੀ ਗੋਇਲ ਜੀ ਦਾ ਜਿਹੜਾ ਸੁਭਾਅ ਸੀਗਾ, ਉਹ ਚਾਹੇ ਬੀਜੇਪੀ ਦੇ ਕਾਰਜਕਰਤਾ ਸੀਗੇ, ਪਰ ਕੰਮ ਉਹਨਾਂ ਨੇ ਹਰੇਕ ਦਾ ਕੀਤਾ। ਕੋਈ ਵੀ ਉਹਨਾਂ ਕੋਲ ਆਇਆ, ਕਿਸੇ ਪਾਰਟੀ ਦਾ ਵੀ ਆਇਆ, ਚਾਹੇ ਉਹ ਕਿਸੇ ਵੀ ਵਾਰਡ 'ਚੋਂ ਆਇਆ ਹੋਵੇ, ਉਹਨਾਂ ਨੇ ਕਦੀ ਵੀ ਜਵਾਬ ਨਹੀਂ ਦਿੱਤਾ। ਹਮੇਸ਼ਾ ਹੱਸ ਕੇ ਬੋਲਦੇ ਸੀਗੇ, ਮੁਸਕਰਾਨ ਚਿਹਰੇ ਤੇ ਉਹਨਾਂ ਦੇ ਹਰ ਵੇਲੇ ਰਹਿੰਦੀ ਸੀ, ਜਿਹਦੇ ਨਾਲ ਉਹਨਾਂ ਦਾ ਜਿਹੜਾ ਪਿਆਰ ਆ ਹਰੇਕ ਦੇ ਨਾਲ ਸੀ। ਅੱਜ ਦੇਖ ਰਿਹਾ ਮੈਂ ਬੰਗਿਆਂ ਦੇ ਹਰ ਕੋਨੇ 'ਚੋਂ ਬੰਦੇ ਆਏ ਨੇ, ਉਹ ਇਸੇ ਵਾਸਤੇ ਆਏ ਨੇ ਕਿ ਉਹਨਾਂ ਦਾ ਪਿਆਰ ਸੀ ਸਾਰਿਆਂ ਨਾਲ। ਮੈਂ ਜਿੱਥੇ ਸਾਹਿਲ ਜੀ ਨੂੰ ਇਹ ਕਹਿਣਾ ਚਾਹਾਂਗਾ, ਜਿੱਥੇ ਗੋਇਲ ਪਰਿਵਾਰ ਨੂੰ ਵੀ ਪੂਰਾ ਘਾਟਾ ਪਿਆ ਬਹੁਤ ਜ਼ਿਆਦਾ, ਉਹਦੇ ਪਾਰਟੀ ਨੂੰ ਵੀ ਪਿਆ ਤੇ ਨਗਰ ਬੰਗਾ ਨਗਰ ਨੂੰ ਵੀ ਪਿਆ ਵਾ, ਸਮਾਜ ਨੂੰ ਵੀ ਪਿਆ ਹੈ। ਮੈਂ ਸਾਹਿਲ ਜੀ ਨੂੰ ਇਹੀ ਕਹਿਣਾ ਚਾਹਾਂਗਾ ਕਿ ਅਸੀਂ ਸਾਰੇ ਤੁਹਾਡੇ ਨਾਲ ਖੜੇ ਹਾਂ, ਹਰ ਵੇਲੇ ਖੜੇ ਹਾਂ, ਪਰ ਤੁਸੀਂ ਜਿਹੜਾ ਜੋ ਰਵੀ ਜੀ ਦਾ ਇੱਕ ਕਮੀ ਸਾਨੂੰ ਆਈ ਆ, ਉਹ ਤੁਸੀਂ ਹੀ ਪੂਰੀ ਕਰਨੀ ਹੈ। ਆਪਣਾ ਕੰਮ ਵੀ ਚਲਾਉਣਾ ਹੈ, ਕੰਮ ਦਾ ਵੀ ਧਿਆਨ ਰੱਖਣਾ ਹੈ, ਉਹਦੇ ਨਾਲ ਨਾਲ ਪਾਰਟੀ ਨੂੰ ਵੇਲੇ ਕੁਵੇਲੇ ਸਹਿਯੋਗ ਵੀ ਦੇਣਾ ਹੈ, ਨਾਲ ਜੁੜੇ ਰਹਿਣਾ ਹੈ।
ਬਹੁਤ ਹੀ ਪਵਿੱਤਰ ਗ੍ਰੰਥ ਅੱਜ ਅੱਜ ਅਸੀਂ ਆਪਣੇ ਭਰਾ ਰਵੀ ਭੂਸ਼ਣ ਜੀ ਲਈ ਪੜ੍ਹਿਆ, ਸ਼੍ਰੀ ਅੰਮ੍ਰਿਤ ਬਾਣੀ ਜੀ ਦਾ ਪਾਠ। ਔਰ ਕੀ ਉਹਨਾਂ ਨੂੰ ਕਹੀਏ, ਕੋਈ ਸ਼ਬਦ ਹੀ ਨਹੀਂ ਨਿਕਲਦੇ ਕਿ ਮਨ ਇੰਨਾ ਭਰਦਾ ਉਹਨਾਂ ਦੇ ਯਾਦ ਕਰਕੇ। ਮੇਰੀ ਜ਼ਿਲ੍ਹਾ ਪ੍ਰਧਾਨਗੀ ਦੇ ਵਿੱਚ ਉਹਨਾਂ ਨੇ ਪਹਿਲਾ ਇਲੈਕਸ਼ਨ ਲੜਿਆ ਐਮਸੀ ਦਾ, ਔਰ ਉਸ ਤੋਂ ਬਾਅਦ ਉਹਨਾਂ ਨੇ ਫਿਰ ਦੂਸਰਾ ਇਲੈਕਸ਼ਨ ਲੜਿਆ, ਫਿਰ ਉਹ ਕਮੇਟੀ ਦੇ ਪ੍ਰਧਾਨ ਬਣੇ। ਉਹਨਾਂ ਨੇ ਕਮੇਟੀ ਦੀ ਪ੍ਰਧਾਨਗੀ ਜਿਹੜੀ ਆ ਬੇਦਾਗ, ਕੋਈ ਉਹਨਾਂ ਤੇ ਐਲੀਗੇਸ਼ਨ ਨਹੀਂ, ਬਿਨਾਂ ਐਲੀਗੇਸ਼ਨ ਤੋਂ ਉਹਨਾਂ ਨੇ ਪੰਜ ਸਾਲ ਕੱਢੇ। ਔਰ ਉਹ ਇੰਨੇ ਕੁ ਠੰਡੇ ਸੁਭਾਅ ਦੇ ਸੀਗੇ, ਆਪਣੇ ਪਰਿਵਾਰ ਲਈ ਤਾਂ ਹਰ ਕੋਈ ਹੁੰਦਾ, ਉਹ ਸਾਰਿਆਂ ਲਈ ਇੰਨੇ ਕੁ ਠੰਡੇ ਸੁਭਾਅ ਦੇ ਸੀਗੇ ਕਿ ਸਾਰਿਆਂ ਨੂੰ ਬੜੇ ਪਿਆਰ ਦੇ ਨਾਲ ਮਿਲਦੇ ਸੀ।
ਪਰਮ ਪਵਿੱਤਰ ਸ਼੍ਰੀ ਗੁਰੂ ਬਾਣੀ ਦੀ ਹਾਜ਼ਰੀ ਵਿੱਚ ਬਿਰਾਜਮਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਆਪਾਂ ਆਪਣੇ ਹਰਮਨ ਪਿਆਰੇ ਲੀਡਰ, ਹਰਮਨ ਪਿਆਰੇ ਪ੍ਰਧਾਨ ਜੀ ਸ਼੍ਰੀ ਰਵੀ ਭੂਸ਼ਣ ਗੋਇਲ ਜੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹਾਂ। ਆਪਾਂ ਸਾਰੇ ਹੀ ਸ਼ਹਿਰ ਵਾਸੀ ਔਰ ਇਲਾਕੇ ਵਾਲੇ ਉਹਨਾਂ ਦੇ ਮਿੱਠ ਬੋਲੜੇ ਸੁਭਾਅ ਤੋਂ ਔਰ ਹਸਮੁਖ ਜਿਹੜਾ ਉਹਨਾਂ ਦਾ ਚਿਹਰਾ ਸੀ, ਹਮੇਸ਼ਾ ਹੀ ਪ੍ਰਭਾਵਿਤ ਹੁੰਦੇ ਰਹੇ ਹਾਂ। ਉਹ ਇਕੱਲੇ ਪ੍ਰਧਾਨ ਨਹੀਂ ਸੀਗੇ, ਉਹ ਇੱਕ ਉਸ ਸੰਸਥਾ ਦੇ ਮੋਹਰੀ ਸੀਗੇ, ਕਿਉਂਕਿ ਬੰਗੇ ਦੀ ਮਿਊਨਿਸਪਲ ਕਮੇਟੀ ਜਿਹੜੀ ਹੈ ਬਹੁਤ ਪੁਰਾਣੀ ਹੈ, ਘੱਟੋ ਘੱਟ ਇੱਕ ਸੌ ਅਠਤਾਲੀ ਸਾਲ ਪੁਰਾਣੀ ਸਾਡੇ ਬੰਗੇ ਸ਼ਹਿਰ ਦੀ ਮਿਊਨਿਸਪਲ ਕਮੇਟੀ ਹੈ। ਔਰ ਅਠਾਰਾਂ ਸੌ ਸਤੱਤਰ ਦੇ ਵਿੱਚ ਇੱਥੇ ਪਹਿਲੇ ਪ੍ਰਧਾਨ ਸੁਲਤਾਨ ਬਖਸ਼ੀ ਹੋਏ ਸੀ। ਬਹੁਤ ਬੜਬੜੀਆਂ ਹਸਤੀਆਂ ਨੇ ਇਸ ਪ੍ਰਧਾਨਗੀ ਦੇ ਅਹੁਦੇ ਦੇ ਉੱਪਰ ਬੈਠ ਕੇ ਜਿੱਥੇ ਸਾਡੇ ਸ਼ਹਿਰ ਦੀ ਬਹੁਤ ਵਧੀਆ ਤਰੀਕੇ ਦੇ ਨਾਲ ਸੇਵਾ ਕੀਤੀ ਹੈ ਔਰ ਨਾਲ ਦੀ ਨਾਲ ਆਪਣਾ ਜਿਹੜਾ ਨਾਮ ਹੈ ਉਹ ਪੂਰੇ ਇਲਾਕੇ ਦੇ ਵਿੱਚ ਬਣਾਇਆ। ਗੋਇਲ ਸਾਹਿਬ ਹੁਣੀ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਇੱਕ ਸਫਲ ਵਪਾਰੀ ਵੀ ਸੀਗੇ, ਜਿੱਥੇ ਉਹਨਾਂ ਨੇ ਆਪਣੇ ਕਿੱਤੇ ਦੇ ਵਿੱਚ ਬਹੁਤ ਵਧੀਆ ਨਾਮਣਾ ਖੱਟਿਆ, ਬੜੀ ਇਮਾਨਦਾਰੀ ਦੇ ਨਾਲ, ਬੜੀ ਲਗਨ ਦੇ ਨਾਲ ਔਰ ਬੜੀ ਮਿਹਨਤ ਦੇ ਨਾਲ ਜਿੱਥੇ ਪ੍ਰਧਾਨਗੀ ਹੈ ਮਿਊਨਿਸਪਲ ਕਮੇਟੀ ਦੀ, ਉਹ ਵੀ ਬਹੁਤ ਬਾਖੂਬੀ ਨਿਭਾਈ। ਸੰਸਾਰ ਤੇ ਆਇਆ ਹੈ, ਉਸਨੇ ਇੱਕ ਨਾ ਇੱਕ ਦਿਨ ਇਸ ਸੰਸਾਰ ਤੋਂ ਜਾਣਾ ਹੈ। ਜਿੰਨੇ ਵੀ ਦੁਨੀਆ ਦੇ ਧਰਮ ਗ੍ਰੰਥ ਨੇ, ਜਿੰਨੇ
ਜਾਵੇ ਕਦੇ ਬਗਲਾ ਬੈਠਾ ਕੇਲ ਕਰੇ, ਕੇਲ ਕਰੀਂਦੇ ਹੰਝ ਨੂੰ ਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾ ਵਿਸਰੀਆਂ ਜੋ ਮਨ ਚਿਤ ਨ ਚੇਤੇ ਸਭ ਸੁਬਾਲੀ ਰੱਬ ਕੀਆ।
ਸਾਧ ਸੰਗਤ, ਅੱਜ ਆਪਾਂ ਸਾਰੇ ਆਪਣੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸ਼੍ਰੀ ਰਵੀ ਭੂਸ਼ਣ ਗੋਇਲ ਜੀ, ਜੋ ਪਿਛਲੇ ਦਿਨੀ ਕੁਝ ਸਮਾਂ ਬਿਮਾਰ ਰਹਿਣ ਤੋਂ ਬਾਅਦ ਅਚਾਨਕ ਸਾਨੂੰ ਵਿਛੋੜਾ ਦੇ ਗਏ ਹਨ, ਉਹਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਆਪਾਂ ਸਾਰੇ ਅੱਜ ਇੱਥੇ ਇਕੱਤਰ ਹੋਏ ਹਾਂ। ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਰਵੀ ਭੂਸ਼ਣ ਜੀ ਬਹੁਤ ਹੀ ਸਿਆਣੇ, ਦੂਰਅੰਦੇਸ਼ੀ ਵਾਲੇ, ਧਾਰਮਿਕ ਵਿਚਾਰਾਂ ਵਾਲੇ ਇਨਸਾਨ ਸਨ। ਜਿੱਥੇ ਉਹ ਰਾਜਨੀਤੀ ਦੇ ਵਿੱਚ ਲੰਬੇ ਸਮੇਂ ਤੋਂ ਸੇਵਾ ਨਿਭਾ ਰਹੇ ਸਨ, ਉੱਥੇ ਧਾਰਮਿਕ ਕੰਮਾਂ 'ਚ ਵੀ ਆਪਣਾ ਅੱਗੇ ਹੋ ਕੇ ਰੋਲ ਨਿਭਾਉਂਦੇ ਸਨ, ਸੇਵਾ ਕਰਦੇ ਸਨ। ਸਾਧ ਸੰਗਤ, ਉਹ ਭਾਰਤੀ ਜਨਤਾ ਪਾਰਟੀ ਦੇ ਬੰਗਾ ਸ਼ਹਿਰ ਦੇ ਅੰਦਰ ਥੰਮ੍ਹ ਸਨ ਔਰ ਸਾਡੇ ਵਾਸਤੇ ਇੱਕ ਲਾਈਟ ਹਾਊਸ, ਚਾਨਣ ਮਨਾਰੇ ਸਨ, ਜਿਨ੍ਹਾਂ ਦੇ ਬੜੀ ਨਿਮਰਤਾ ਵਾਲਾ, ਬੜਾ ਸਿਆਣਪ ਨਾਲ ਪ੍ਰਧਾਨਗੀ ਆਪਣੀ ਜਿਹੜੀ ਹੈ ਮਿਊਨਿਸਪਲ ਕਮੇਟੀ ਦੀ ਕੀਤੀ ਔਰ ਸਾਰਿਆਂ ਦੇ ਕੰਮ ਆਏ। ਹਰ ਇੱਕ ਦਾ ਜੋ ਵੀ ਉਹਨਾਂ ਦੇ ਕੋਲ ਆਪਣੀ ਮੁਸ਼ਕਲ ਲੈ ਕੇ ਆਉਂਦਾ, ਉਹਦਾ ਹੱਲ ਕਰਦੇ, ਕੰਮ ਕਰਦੇ, ਕਿਸੇ ਪਾਰਟੀ ਬਾਜੀ ਧੜੇਬੰਦੀ ਤੋਂ ਉੱਪਰ ਉੱਠ ਕੇ। ਔਰ ਇਸ ਲਈ ਸਾਧ ਸੰਗਤ, ਗੁਰੂ ਸਾਹਿਬ ਨੇ ਕਿਹਾ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਵੇ ਮਾਣ। ਜਿਹੜੇ ਲੋਕ ਆਪਣੇ ਘਰ ਦਾ ਦੁੱਖ ਸੁੱਖ ਛੱਡ ਕੇ ਲੋਕਾਂ ਦੀ ਸੇਵਾ ਕਰਦੇ, ਉਹਨਾਂ ਤੇ ਵਾਹਿਗੁਰੂ ਵੀ ਮਿਹਰ ਕਰਦਾ, ਪ੍ਰਮਾਤਮਾ ਵੀ ਮਿਹਰ ਕਰਦਾ, ਲੋਕ ਵੀ ਉਹਨਾਂ ਦਾ ਸਤਿਕਾਰ ਕਰਦੇ। ਇਸੇ ਕਰਕੇ ਅੱਜ ਵੱਡੀ ਗਿਣਤੀ ਤੁਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇੱਥੇ ਹਾਜ਼ਰ ਹੋਏ ਹੈ। ਸਾਧ ਸੰਗਤ, ਜ਼ਿੰਦਗੀ ਇਹ ਮਾਇਨੇ ਨਹੀਂ ਰੱਖਦੀ ਕਿ ਕਿੰਨੇ ਸੌ ਸਾਲ ਆਪਾਂ ਜੀ ਕੇ ਗਏ, ਲੇਕਿਨ ਮਾਇਨੇ ਰੱਖਦਾ ਕਿ ਜਿਹੜੀ ਜ਼ਿੰਦਗੀ ਔਰ ਮੌਤ ਹੈ, ਉਹਦੇ ਦਰਮਿਆਨ ਤੁਸੀਂ ਕੀ ਸਮਾਜ ਲਈ ਕੀਤਾ, ਕੀ ਆਪਣੇ ਬੱਚਿਆਂ ਲਈ ਕੀਤਾ ਔਰ ਜਿਹੜੇ ਡਿਊਟੀ ਸੀ ਪਰਮਾਤਮਾ ਨੇ ਲਾਈ ਸਾਨੂੰ ਪਰਮਾਤਮਾ ਦੇ ਨਾਮ ਜਪਣ ਦੀ, ਉਹ ਕੀਤੀ ਕਿ ਨਹੀਂ ਕੀਤੀ ਪੂਰੀ। ਇਸ ਲਈ ਰਵੀ ਭੂਸ਼ਣ ਗੋਇਲ ਜੀ ਨੇ ਆਪਣਾ ਜੀਵਨ ਜਿਹੜਾ, ਉਹਨਾਂ ਦੀ ਉਮਰ ਭਾਵੇਂ ਹਾਲੇ ਛੋਟੀ ਸੀ, ਜਾਣ ਦਾ ਸਮਾਂ ਨਹੀਂ ਸੀ, ਲੇਕਿਨ ਉਹ ਆਪਣਾ ਸਫਲ ਜੀਵਨ ਜੀ ਕੇ ਗਏ ਹਨ। ਉਹ ਸਾਰੇ ਸਮਾਜ ਦੀ ਤਰੱਕੀ ਤੇ ਬਿਹਤਰੀ ਲਈ ਕੰਮ ਕਰਕੇ ਗਏ, ਆਪਣੇ ਬੱਚਿਆਂ ਲਈ ਚੰਗਾ ਕਾਰੋਬਾਰ ਸੈੱਟ ਕਰਕੇ ਗਏ ਹਨ। ਲੇਕਿਨ ਪਰਿਵਾਰ ਨੂੰ ਉਹ ਕਹਤੇ ਸਹਿ ਸਦਮਾ ਪਹੁੰਚਿਆ, ਸਾਰੇ ਸਮਾਜ ਨੂੰ ਬੜਾ ਦੁੱਖ ਪਹੁੰਚਿਆ। ਉਹਨਾਂ ਦੇ ਵਿਛੋੜੇ ਦੇ ਨਾਲ ਉਹਨਾਂ ਦੀ ਕਮੀ ਨੂੰ, ਘਾਟੇ ਨੂੰ ਕਦੀ ਪੂਰਾ ਨਹੀਂ ਕਰ ਸਕਦਾ।
ਰਣਪ੍ਰਾਣ ਜੀ ਦੀ ਹਜ਼ੂਰੀ ਦੇ ਵਿੱਚ ਪੁਰਜੋੜ ਬੈਠੀ ਸਾਧ ਸੰਗਤ, ਜੈ ਸ਼੍ਰੀ ਰਾਮ। ਅੱਜ ਅਸੀਂ ਸਾਰੇ ਹੀ ਆਪਣੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਰਵੀ ਗੋਇਲ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਤਰ ਹੋਏ ਹਾਂ।
ਜਾਣਾ ਹਰ ਇਨਸਾਨ ਨੇ ਹੈ। ਕੁਛ ਇਨਸਾਨ ਜਿਨ੍ਹਾਂ ਦੇ ਜਾਣ ਦੇ ਨਾਲ ਪਰਿਵਾਰ ਨੂੰ ਦੁੱਖ ਹੁੰਦਾ, ਪਰਿਵਾਰ ਉਹਨਾਂ ਦਾ ਵਿਛੋੜਾ ਮਹਿਸੂਸ ਕਰਦਾ, ਪਰ ਕੁਛ ਲੋਕ ਜਿਹੜੇ ਆਪਣੀ ਛਾਪ ਜਿਹੜੀ ਸਮਾਜ ਦੇ ਅੰਦਰ ਛੱਡ ਕੇ ਜਾਂਦੇ ਆ, ਉਹਨਾਂ ਦਾ ਵਿਛੋੜਾ ਵੀ, ਉਹਨਾਂ ਦੇ ਜਾਣ ਦਾ ਦੁੱਖ ਸਮਾਜ ਨੂੰ ਹੁੰਦਾ। ਰਵੀ ਗੋਇਲ ਜੀ ਉਹਨਾਂ ਵਿੱਚੋਂ ਇੱਕ ਇਨਸਾਨ ਸੀ ਜਿਨ੍ਹਾਂ ਨੇ ਸਦਾ ਹੀ ਇਮਾਨਦਾਰੀ ਦੇ ਨਾਲ ਔਰ ਆਪਣੀ ਪੂਰੇ ਤਨਦੇਹੀ ਦੇ ਨਾਲ ਜਿੱਥੇ ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਗਏ, ਸਮਾਜ ਦੇ ਵਿੱਚ ਵੀ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ, ਬੜਾ ਸਮਾਜ ਦਾ ਕੰਮ ਕੀਤਾ। ਮੈਨੂੰ ਯਾਦ ਹੈ ਜਦੋਂ ਮੈਂ ਨਵਾਂ ਨਵਾਂ ਹਲਕਾ ਇੰਚਾਰਜ ਬਣ ਕੇ ਆਇਆ ਸੀ, ਉਸ ਤੋਂ ਮਹੀਨੇ ਬਾਅਦ ਇੱਥੇ ਇਲੈਕਸ਼ਨ ਆਈ। ਬੀਜੇਪੀ ਅਕਾਲੀ ਦਲ ਨੂੰ ਉਸ ਵੇਲੇ ਕੋਈ ਨੌਂ ਦੇ ਕਰੀਬ ਐਮਸੀ ਬਣੇ। ਜਿਸ ਦਿਨ ਪ੍ਰਧਾਨ ਬਣਾਉਣ ਦੀ ਵਾਰੀ ਸੀ, ਸਾਡੇ ਵਿੱਚੋਂ ਦੋ ਬੰਦੇ ਜਿਹੜੇ ਲਾਲਚ 'ਚ ਆ ਗਏ ਕਿ ਅਸੀਂ ਦੂਸਰੇ ਨਾਲ ਰਲ ਕੇ ਅਸੀਂ ਪ੍ਰਧਾਨ ਬਣ ਬਣ ਜਾਵਾਂਗੇ। ਮੈਨੂੰ ਯਾਦ ਹੈ ਕਿ ਉਸ ਦਿਨ ਫਿਰ ਸਵੇਰੇ ਹੀ ਮੈਂ, ਸਾਡੇ ਵਿੱਚੋਂ ਸੱਜਣ ਬੈਠੇ ਆ ਰਾਣਾ ਜੀ, ਉਹਨਾਂ ਕੋਲ ਮੈਂ ਗਿਆ, ਮੈਂ ਕਿਹਾ ਵੀ ਅਸੀਂ ਵੀ ਪ੍ਰਧਾਨ ਬਣਾਉਣਾ ਰਵੀ ਗੋਇਲ ਜੀ ਨੂੰ, ਵੀ ਤੁਸੀਂ ਸਾਡੀ ਮਦਦ ਕਰੋ। ਉਹ ਮੈਨੂੰ ਕਹਿਣ ਲੱਗੇ ਵੀ ਡਾਕਟਰ ਸਾਹਿਬ, ਜੇ ਰਵੀ ਗੋਇਲ ਨੂੰ ਬਣਾਉਣਾ, ਫਿਰ ਅਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਅਸੀਂ ਉਹਨਾਂ ਨੂੰ ਦੋ ਵੋਟਾਂ ਪਾਵਾਂਗੇ। ਮੈਂ ਸਮਝਦਾ ਕਿ ਅਕਾਲੀਆਂ ਦੀ, ਬੀਜੇਪੀ ਦੀ ਮਜਬੂਰੀ ਹੋ ਸਕਦੀ ਹੈ ਕਿ ਅਸੀਂ ਉਹਨਾਂ ਨੂੰ ਪ੍ਰਧਾਨ ਬਣਾਉਣਾ ਸੀ, ਜਿੱਤੇ ਸੀ, ਪ੍ਰਧਾਨ ਬਣਨਾ ਸੀ, ਪਰ ਜੇ ਦੂਸਰੀਆਂ ਪਾਰਟੀਆਂ ਦੇ ਲੋਕ ਇਹ ਸੋਚਦੇ ਆ ਕਿ ਇਸ ਤਰ੍ਹਾਂ ਦੇ ਇਮਾਨਦਾਰ ਆਦਮੀ ਨੂੰ ਪ੍ਰਧਾਨ ਬਣਾਉਣਾ ਚਾਹੀਦਾ, ਮੈਂ ਸਮਝਦਾ ਇਸ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ।
ਗਰੁੜ ਪੁਰਾਣ ਜੀ ਦੀ ਪਵਿੱਤਰ ਹਾਜ਼ਰੀ 'ਚ ਵਿਆਸਪੀਠ ਤੇ ਵਿਰਾਜਮਾਨ ਪੂਜਯ ਪੰਡਿਤ ਜੀ ਔਰ ਸ਼੍ਰੀ ਰਵੀ ਭੂਸ਼ਣ ਗੋਇਲ ਜੀ ਦੀ ਅੱਜ ਦੀ ਇਸ ਅੰਤਿਮ ਪ੍ਰਾਰਥਨਾ ਸਭਾ ਕਹਿ ਲਈਏ, ਸ਼ਰਧਾਂਜਲੀ ਸਭਾ ਕਹਿ ਲਈਏ, ਪ੍ਰੇਰਣਾ ਸਭਾ ਕਹਿ ਲਈਏ, ਉਹਦੇ 'ਚ ਉਪਸਥਿਤ ਮਾਤਾਵਾਂ, ਭੈਣਾਂ, ਮੇਰੇ ਬਜ਼ੁਰਗ, ਮੇਰੇ ਭਰਾ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਿਸ ਦੇਸ਼ 'ਚ ਰਹਿੰਦੇ ਆ, ਜਿਸ ਸੰਸਕ੍ਰਿਤੀ ਪਰੰਪਰਾ ਨੂੰ ਮੰਨਦੇ ਆ, ਚਾਹੇ ਹਿੰਦੂ ਭਾਈਚਾਰੇ ਨੂੰ ਮੰਨਦੇ ਹੋਈਏ, ਚਾਹੇ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਹਾਜ਼ਰ ਹੁੰਦੇ ਹੋਈਏ, ਅਸੀਂ ਸਾਰੇ ਮੰਨਦੇ ਹਾਂ ਕਿ ਆਤਮਾ ਅਮਰ ਹੈ, ਆਤਮਾ ਨੂੰ ਕੋਈ ਮਿਟਾ ਨਹੀਂ ਸਕਦਾ। ਇਸ ਕਰਕੇ ਸਾਡੇ ਸਾਰੇ ਗ੍ਰੰਥ ਸਾਨੂੰ ਇਹ ਸਿੱਖਿਆ ਵੀ ਦਿੰਦੇ ਆ ਕਿ ਜਾਣ ਵਾਲੇ ਦਾ ਸ਼ੋਕ ਨਹੀਂ ਕਰਨਾ ਚਾਹੀਦਾ।
ਪਰ ਜਦੋਂ ਆਪਣਾ ਕੋਈ ਚਲਾ ਜਾਂਦਾ ਹੈ ਨਾ, ਤੇ ਸਾਰਾ ਗਿਆਨ ਹੋਣ ਦੇ ਬਾਵਜੂਦ, ਗੀਤਾ ਦਾ ਗਿਆਨ ਹੋਣ ਦੇ ਬਾਵਜੂਦ ਵੀ, ਔਰ ਗੁਰੂ ਸਾਹਿਬ ਦਾ ਸਾਨੂੰ ਸੁਨੇਹਾ ਹੈ ਕਿ ਭਾਣਾ ਮਿੱਠਾ ਮੰਨਣਾ ਹੈ, ਉਹਦੇ ਬਾਵਜੂਦ ਮਨ ਨੂੰ ਬੜਾ ਕਸ਼ਟ ਹੁੰਦਾ ਹੈ। ਪਰਿਵਾਰ ਨੂੰ ਵੀ ਹੁੰਦਾ ਹੈ, ਸਕੇ ਸੰਬੰਧੀਆਂ ਨੂੰ, ਦੋਸਤਾਂ ਮਿੱਤਰਾਂ ਨੂੰ ਵੀ ਹੁੰਦਾ ਹੈ। ਔਰ ਖਾਸ ਕਰਕੇ ਜਦੋਂ ਪਿਤਾ ਚਲਾ ਜਾਏ ਤੇ ਪਰਿਵਾਰ ਦੇ ਉੱਤੇ ਇੱਕ ਬਹੁਤ ਅਸਹਿ ਔਰ ਅਕਹਿ ਦੁੱਖ ਹੁੰਦਾ ਹੈ। ਸਾਡੇ ਗ੍ਰੰਥਾਂ 'ਚ ਪਿਤਾ ਨੂੰ ਕਿਹਾ ਹੈ ਕਿ ਆਕਾਸ਼ ਤੋਂ ਵੀ ਉੱਚਾ ਹੁੰਦਾ ਹੈ। ਪਿਤਾ ਦੀ ਪਦਵੀ ਆਕਾਸ਼ ਤੋਂ ਵੀ ਉੱਪਰ ਹੈ। ਜਿਵੇਂ ਆਕਾਸ਼ ਸਾਰਿਆਂ ਨੂੰ ਆਪਣੇ ਥੱਲੇ ਸ਼ਰਨ ਦਿੰਦਾ ਹੈ, ਪਿਤਾ ਵੀ ਆਪਣੀ ਛਾਇਆ 'ਚ ਪੂਰਾ ਪਰਿਵਾਰ ਅੱਗੇ ਵਧਾਉਂਦਾ ਹੈ। ਔਰ ਖਾਸ ਕਰਕੇ ਜਦੋਂ ਜਾਣ ਵਾਲਾ ਆਪਣੇ ਜੀਵਨ 'ਚ ਅੱਛੇ ਕਰਮ ਕਰਕੇ ਗਿਆ ਹੋਵੇ, ਦੇਸ਼ ਲਈ, ਸਮਾਜ ਲਈ, ਪਰਿਵਾਰ ਲਈ ਕੁਝ ਅੱਛਾ ਸੁਨੇਹਾ ਛੱਡ ਕੇ ਗਿਆ ਹੋਵੇ, ਤੇ ਨਿਸ਼ਚਿਤ ਰੂਪ ਨਾਲ ਉਹਦਾ ਘਾਟਾ, ਉਹਦਾ ਦੁੱਖ ਹੋਰ ਜ਼ਿਆਦਾ ਮਹਿਸੂਸ ਹੁੰਦਾ। ਸ਼੍ਰੀ ਰਵੀ ਭੂਸ਼ਣ ਗੋਇਲ ਜੀ ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰਿਆਂ ਨੇ ਉਹਨਾਂ ਦੇ ਜੀਵਨ ਬਾਰੇ ਗੱਲ ਰੱਖੀ ਹੈ। ਮੇਰਾ ਵੀ ਉਹਨਾਂ ਨਾਲ ਬਹੁਤ ਲੰਬੇ ਸਮੇਂ ਤੋਂ ਮਿਲਣਾ ਜੁਲਣਾ ਸੀ। ਭਾਰਤੀ ਜਨਤਾ ਪਾਰਟੀ ਦੇ ਇਸ ਪੂਰੇ ਖੇਤਰ 'ਚ, ਪੂਰੇ ਜ਼ਿਲ੍ਹੇ 'ਚ ਇੱਕ ਸਤੰਭ ਸੀ, ਜਨਸੰਘ ਦੇ ਸਮੇਂ ਤੋਂ ਸੀ। ਇਹਨਾਂ ਪਾਰਲੀਮੈਂਟ ਚੋਣਾਂ 'ਚ ਵੀ ਜਿਸ ਪ੍ਰਕਾਰ ਨਾਲ ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ, ਜਿਸ ਪ੍ਰਕਾਰ ਨਾਲ ਪੂਰੀ ਤਨਦੇਹੀ ਨਾਲ ਉਹ ਜੁਟੇ ਰਹੇ, ਮੈਂ ਸਮਝਦਾ ਕਿ ਬਹੁਤ ਬੜਾ ਘਾਟਾ ਜਿੱਥੇ ਪਰਿਵਾਰ ਨੂੰ ਪਿਆ ਹੈ, ਉੱਥੇ ਭਾਰਤੀ ਜਨਤਾ ਪਾਰਟੀ ਨੂੰ ਵੀ ਪਿਆ ਔਰ ਸ਼ਹਿਰ ਨੂੰ ਵੀ ਪਿਆ ਹੈ। ਦੇਖੋ, ਮੈਂ ਕਿਹਾ ਕਿ ਪ੍ਰੇਰਣਾ ਸਭਾ ਹੈ, ਕਿਉਂ ਪ੍ਰੇਰਣਾ ਸਭਾ ਹੈ? ਅੱਜ ਵੱਡੀ ਗਿਣਤੀ 'ਚ ਲੋਕ ਬੈਠੇ ਹੈ, ਸਾਰੀਆਂ ਰਾਜਨੀਤਿਕ ਦਲਾਂ ਦੇ ਪ੍ਰਮੁੱਖ ਨੇਤਾ ਬੈਠੇ ਹੈ, ਸਮਾਜਿਕ ਧਾਰਮਿਕ ਸੰਗਠਨਾਂ ਦੇ ਮੁਖੀ ਬੈਠੇ ਹੈ। ਜਦੋਂ ਪੰਜਾਬ 'ਚ ਕਾਲਾ ਦੌਰ ਸੀ, ਪੰਜਾਬ ਦੇ ਭਾਈਚਾਰੇ ਨੂੰ ਤੋੜਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਸੀ, ਪੰਜਾਬ ਨੂੰ ਦੇਸ਼ ਤੋਂ ਤੋੜਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਸੀ, ਤੇ ਮੈਨੂੰ ਯਾਦ ਹੈ ਕਿ ਬੰਗੇ ਦੇ ਅੰਦਰ ਜਿਸ ਨਿਰਭੀਕਤਾ ਦੇ ਨਾਲ, ਨਿਡਰਤਾ ਦੇ ਨਾਲ ਰਵੀ ਭੂਸ਼ਣ ਗੋਇਲ ਜੀ ਉਸ ਵੇਲੇ ਵੀ ਖੜੇ ਰਹੇ, ਕੋਈ ਡਰ ਨਹੀਂ ਸੀ। ਬਹੁਤ ਧਮਕੀਆਂ ਵੀ ਆਈਆਂ, ਲੇਕਿਨ ਪੂਰੀ ਬਹਾਦਰੀ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਝੰਡਾ ਵੀ ਚੱਕ ਕੇ ਖੜੇ ਰਹੇ, ਪੰਜਾਬੀਅਤ ਦਾ ਝੰਡਾ ਵੀ ਬੁਲੰਦ ਰੱਖਿਆ।
ਵੱਡੇ ਵੀਰ, ਸਾਡੇ ਪਿਤਾ ਸਮਾਨ ਰਵੀ ਭੂਸ਼ਣ ਗੋਇਲ ਜੀ, ਨਗਰ ਕੌਂਸਲ ਬੰਗਾ ਦੇ ਪੂਰਵ ਪ੍ਰਧਾਨ, ਕਿਉਂਕਿ ਅੱਜ ਵੀ ਔਰ ਆਪਾਂ ਪੂਰਵ ਪ੍ਰਧਾਨ ਕਹਿੰਦੇ ਹਾਂ, ਉਹ ਅੱਜ ਵੀ ਪ੍ਰਧਾਨ ਹੈ, ਕਿਉਂਕਿ ਨਵਾਂ ਪ੍ਰਧਾਨ ਅਜੇ ਤੱਕ ਕੋਈ ਬਣਿਆ ਨਹੀਂ, ਉਹੀ ਆਖਰੀ ਪ੍ਰਧਾਨ ਸੀਗੇ। ਤੇ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਪਰਿਵਾਰ ਵੱਲੋਂ ਮੈਨੂੰ ਇਹ ਮਿਲਿਆ ਵੀ ਧੰਨਵਾਦ ਕਰਾਂ ਪਰਿਵਾਰ ਵੱਲੋਂ। ਬੜੀ ਮਾਣ ਦੀ ਗੱਲ ਆ ਮੇਰੇ ਲਈ, ਕਿਉਂਕਿ ਰਵੀ ਭੂਸ਼ਣ ਗੋਇਲ ਜੀ ਇੱਕ ਇਦਾਂ ਦੇ ਵਿਅਕਤੀ ਸੀਗੇ ਜਿਨ੍ਹਾਂ ਨੇ ਸ਼ਹਿਰ ਵਾਸਤੇ, ਸਮਾਜ ਵਾਸਤੇ ਆਪਣੇ ਪਰਿਵਾਰ ਨਾਲੋਂ ਵੀ ਜ਼ਿਆਦਾ ਉਹਨਾਂ ਨੂੰ ਅੱਗੇ ਰੱਖਿਆ।